ਸੋਨੂੰ ਬੇਨਤੀ ਕਰਨ ਆਏ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਨਤਕ ਜਥੇਬੰਦੀਆਂ ਵੱਲੋਂ, ਕੱਚੇ ਪੱਕੇ ਮੁਲਾਜ਼ਮਾਂ ਵੱਲੋਂ। ਮਸਲੇ ਕੀ ਹੈ? ਜੋ ਪੰਜ ਕਾਲੇ ਕਾਨੂੰਨ ਸੈਂਟਰ ਦੀ ਹਕੂਮਤ ਲੈ ਕੇ ਆਈ ਹੈ ਤੇ ਉਹਦਾ ਸਾਥ ਭਗਵੰਤ ਦੀ ਸਰਕਾਰ ਦੇ ਰਹੀ ਹੈ। ਸਭ ਤੋਂ ਪਹਿਲੀ ਉਦਾਹਰਨ ਮੈਂ ਸ਼ੁਰੂ ਕਰੂੰਗਾ ਚਿੱਪਾਂ ਵਾਲੇ ਮੀਟਰਾਂ ਤੋਂ, ਕਿਉਂਕਿ ਭੈਣੋ ਤੇ ਭਰਾਵੋ, ਲਾਈਟ ਤੁਹਾਡੇ ਸਰੀਰ ਦਾ ਇੱਕ ਅੰਗ ਹੈ, ਇਹਦੇ ਬਿਨਾਂ ਨਹੀਂ ਸਰਦਾ। ਇਹਦੇ ਤੇ ਲਾਇਆ ਕਿਹਨੇ ਹੈ? ਸਾਡੀਆਂ ਸਰਕਾਰਾਂ ਨੇ ਲਾਇਆ ਤੇ ਹੁਣ ਸਾਡੇ ਤੋਂ ਖੋਹਣ ਤੇ ਹੋਈਆਂ, ਸਾਡੇ ਘਰਾਂ 'ਚ ਹਨੇਰਾ ਪਾਉਣ ਤੋਂ ਹੋਈਆਂ। ਇੱਥੇ ਬੈਠੇ ਸੀ ਸਾਥੀ, ਉਹਨਾਂ ਨੂੰ ਕਿਹਾ ਭਾਈ ਬੜੀ ਕੰਮ ਦੀ ਗੱਲ ਹੈ, ਸਾਥੀਓ ਸੁਣ ਲਓ, ਇਹ ਚੁੱਲ੍ਹੇ ਚੁੱਲ੍ਹੇ ਦੀ ਗੱਲ ਹੈ, ਇਹ ਘਰ ਘਰ ਦੀ ਗੱਲ ਹੈ। ਭਰਾਵੋ, ਕਿਵੇਂ ਲਾਈਟ ਖੋਹਣੀ ਆ ਸੋਥੋਂ? ਅੱਜ ਤੁਸੀਂ ਖੜੇ ਆ, ਸਾਡੀਆਂ ਭੈਣਾਂ ਖੜੀਆਂ, ਭਰਾ ਖੜੇ ਆ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦਿਓ, ਕਿੰਨਾ ਵੀ ਕੋਈ ਸੌਖਾ, ਕਿੰਨੇ ਵੀ ਕਿਸੇ ਦੇ ਹਾਲਾਤ ਬਿਹਤਰ ਨੇ, ਇੱਕ ਬੰਦਾ ਵੀ ਕਹਿ ਦੇ ਛੇ ਸੌ ਯੂਨਿਟ ਨਾਲੇ ਫ੍ਰੀ ਆਉਂਦੀ ਹੈ, ਛੇ ਰੁਪਏ ਯੂਨਿਟ ਪੈਂਦੀ ਹੈ, ਜੇ ਅਸੀਂ ਸੌਖੇ ਦਾ ਬਿੱਲ ਕਰ ਸਕਦੇ ਹਾਂ ਤਾਂ ਦੱਸ ਦਿਓ। ਨਹੀਂ ਭਰੇ ਜਾਂਦੇ। ਅਸੀਂ ਹੁਣ ਕੀ ਹੈ, ਬਿੱਲ ਆਉਂਦਾ ਹੈ, ਪੰਦਰਾਂ ਦਿਨਾਂ ਦਾ ਸਮਾਂ ਮਿਲਦਾ ਸਾਨੂੰ ਵੀ ਪੰਦਰਾਂ ਦਿਨਾਂ ਨੂੰ ਇਸ ਤਰੀਕ ਨੂੰ ਭਾਈ ਤੂੰ ਬਿੱਲ ਭਰਦੀਂ ਫਲਾਨਾ ਸਿਆਂ। ਉਸ ਤੋਂ ਬਾਅਦ ਨਹੀਂ ਭਰਿਆ ਜਾਂਦਾ। ਦੋ ਬਿੱਲ ਇਕੱਠੇ ਤੱਕ ਲੈ ਜਾਂਦੇ ਆਪਾਂ, ਨਹੀਂ ਭਰੇ ਜਾਂਦੇ। ਤੀਜਾ ਬਿੱਲ ਆ ਗਿਆ, ਮੁਲਾਜ਼ਮ ਮੀਟਰ ਲਾਉਣ ਆ ਗਏ, ਜਥੇਬੰਦੀਆਂ ਕੋਲੇ ਜਾ ਵੜੇ, ਆ ਗਏ ਭਾਈ ਸਾਡੇ ਝੰਡੇ ਚੱਕ ਕੇ ਵੀ ਯਾਰ ਕੋਈ ਨਹੀਂ ਭਾਈ, ਇਹ ਗਰੀਬ ਹੈ, ਛੋਟਾ ਕਿਸਾਨ ਹੈ, ਛੋਟਾ ਮਜ਼ਦੂਰ ਹੈ, ਇਹਦੇ ਤੇ ਫੇਟੀ ਪੈ ਗਈ, ਨਹੀਂ ਭਰ ਸਕਿਆ, ਕਿਸ਼ਤਾਂ ਕਰਤੀਆਂ, ਕਿਸ਼ਤਾਂ ਨਾ ਭਰ ਦਿਓ, ਪਰ ਲਾਈਟ ਤਾਂ ਚੱਲਦੀ ਆ ਨਾ। ਇਹ ਨਹੀਂ ਰਹਿਣਾ। ਉਹ ਵੀਰੋ, ਸਾਨੂੰ ਆਵਾਜ਼ਾਂ ਮਾਰਦੇ ਆ, ਨਹੀਂ ਰਹਿਣਾ। ਕਿਉਂ? ਕਿਉਂਕਿ ਜਿਵੇਂ ਮੋਬਾਈਲਾਂ ਦੇ ਵਿੱਚ ਤੁਸੀਂ ਰੀਚਾਰਜ ਕਰਾਉਂਦੇ ਹੋ, ਉਵੇਂ ਰੀਚਾਰਜ ਕਰਾਉਣਾ ਪਿਆ ਕਰੂਗਾ। ਵੋਡਾਫੋਨ, ਆਈਡੀਆ, ਏਅਰਟੈਲ, ਸਪਾਈਸ, ਜਿਵੇਂ ਆਪਾਂ ਮੋਬਾਈਲ 'ਚ ਪੈਸੇ ਪਵਾਉਣ ਜਾਂਦੇ ਆ ਨਾ, ਆਏ ਜਾਣੇ ਪਿਆ ਕਰਨਗੇ। ਗੱਲ ਪੈਸੇ ਪਵਾਉਣ ਦੀ ਵੀ ਨਹੀਂ ਹੈ। ਤੁਸੀਂ ਕਹੋਗੇ ਪਵਾ ਲਾਂਗੇ, ਫਿਰ ਕੀ ਆ, ਲੈ ਪੈਸੇ ਪਵਾਉਣੇ ਆ, ਹੁਣ ਕਿਹੜਾ ਬਿੱਲ ਨਹੀਂ ਭਰਦੇ। ਉਹ ਨਹੀਂ ਬਾਈ ਓਏ, ਉਹ ਜਦੋਂ ਪੈਸੇ ਮੁੱਕ ਗਏ ਨਾਲ ਦੀ ਨਾਲ ਹਨੇਰਾ, ਜਿਵੇਂ ਮੋਬਾਈਲ 'ਚ ਕੰਪਿਊਟਰ ਬੋਲਣ ਲੱਗ ਜਾਂਦਾ ਵੀ ਜਾ। ਹੁਣ ਆਪਾਂ ਮੋਬਾਈਲ ਤੇ ਇੰਨਾ ਵੇਖ ਲਓ ਜੁੜ ਕੇ, ਆਪਾਂ ਦੋ ਦਿਨ ਪਹਿਲਾਂ ਕੰਪਿਊਟਰ ਜੋ ਦੱਸਣ ਲੱਗ ਜਾਂਦਾ ਵੀ ਮੋਬਾਈਲ 'ਚ ਪੈਸੇ ਮੁੱਕ ਰਹੇ ਨੇ, ਆਪਾਂ ਕਹਿੰਦੇ ਆ ਕੱਲ੍ਹ ਨੂੰ ਪੈਸੇ ਮੁੱਕ ਜਾਣੇ ਆ ਯਾਰ, ਇਹਦਾ ਇੰਤਜ਼ਾਮ ਕਰ। ਉਹ ਤਿੰਨ, ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ, ਪੰਜ ਸੌ ਦਾ।
ਠੀਕ ਹੈ, ਆਪਾਂ ਕਹਿੰਦੇ ਨੇ ਮਹੀਨਾ ਟੱਪ ਵੀ ਗਿਆ, ਯਾਰ ਕਮਾਲ ਹੋ ਗਈ, ਮਹੀਨਾ ਆ ਵੀ ਗਿਆ, ਫਿਰ ਲਾਈਟ ਦਾ ਕੀ ਬਣੂ? ਹੁਣ ਘਰੇ ਦੋ ਡੰਗਰ ਖੜੇ ਆ, ਗਰਮੀ ਦਾ ਮਹੀਨਾ ਹੈ, ਉਹ ਬਾਈ ਲਾਈਟ ਸਾਥੋਂ ਤਾਂ ਖੋਣੀ ਖੋਣੀ ਹੈ ਤਾਂ ਡੰਗਰ ਪਸ਼ੂ ਜੀਵ ਜੰਤੂਆਂ ਦਾ ਵੀ ਕੁਛ ਨਹੀਂ ਬਣਨਾ। ਜਿਵੇਂ ਕਿਸਾਨੀ ਅੰਦੋਲਨ ਆਇਆ ਸੀ, ਕਿਸਾਨੀ ਅੰਦੋਲਨ ਦੇ ਵਿੱਚ ਉਹਨੂੰ ਕਿਹਾ ਗਿਆ ਇਨਸਾਨ ਦਾ ਅੰਦੋਲਨ, ਰੋਟੀ ਦਾ ਅੰਦੋਲਨ, ਰੋਟੀ ਨਾਲ ਜੋੜਿਆ ਗਿਆ। ਮਾਇਆ ਦਾ ਜੀਵ ਜੰਤੂ ਪਸ਼ੂਆਂ ਦਾ ਅੰਦੋਲਨ ਸੀ। ਜੇ ਇੱਥੇ ਜ਼ਮੀਨਾਂ ਤੇ ਕਾਰਪੋਰੇਟ ਆ ਜਾਂਦੇ, ਇੱਥੇ ਪਸ਼ੂ ਡੰਗਰ ਵੀ ਨਹੀਂ ਰਹਿਣੇ ਸੀ। ਹੁਣ ਤੁਹਾਡੇ ਘਰਾਂ ਦੇ ਵਿੱਚ ਜਿਹੜਾ ਬੰਦਾ ਦੋ ਡੰਗਰ ਰੱਖ ਕੇ, ਚਾਰ ਡੰਗਰ ਰੱਖ ਕੇ, ਦੁੱਧ ਦਾ ਪਾ ਕੇ ਡੈਰੀ ਦੇ ਵਿੱਚ ਗੁਜ਼ਾਰਾ ਕਰਦਾ ਦੁੱਧ ਪਾ ਕੇ, ਉਹਦਾ ਕੀ ਬਣੂਗਾ ਬਾਈ? ਦੱਸ ਦਿਓ ਤੁਸੀਂ ਮੈਨੂੰ ਇੱਕ ਗੱਲ ਵੀ ਉਹ ਪੈਸੇ ਪਵਾ ਕੇ ਮੱਛੀ ਮੋਟਰ ਛੱਡ ਲੂ, ਉਹ ਪੈਸੇ ਪਵਾ ਕੇ ਹਰਾ ਚਾਰਾ ਮੋਟਰ ਤੇ ਕੁਤਰ ਲੂ। ਸਾਡਾ ਤਾਂ ਸਿਸਟਮ ਬਿਜਲੀ ਨਾਲ ਜੁੜਿਆ ਹੋਇਆ ਹੈ, ਸਾਡੇ ਘਰਾਂ 'ਚ ਤਾਂ ਦੁੱਧ ਵੀ ਨਹੀਂ ਰਹਿਣਾ। ਉਹ ਜੇ ਵੀਰੋ ਲਾਈਟ ਚਲੀ ਗਈ, ਸਾਡੇ ਘਰਾਂ 'ਚ ਦੁੱਧ ਨਹੀਂ ਰਹਿਣਾ। ਆਹ ਗੱਲ ਨੋਟ ਕਰ ਲਓ, ਕਿਉਂਕਿ ਗਰਮੀਆਂ ਦੇ ਵਿੱਚ ਦੋ ਦੋ ਵਾਰਾਂ ਪਸ਼ੂ ਨਵਾਉਂਦੇ ਹੋ। ਅਗਲੀ ਗੱਲ, ਜਦੋਂ ਬਲਬ ਛੱਡਦੇ ਹੋ ਰਾਤ ਨੂੰ, ਸਿਆਲ ਦੇ ਵਿੱਚ ਵੀ ਵੀ ਬੱਚਿਆਂ ਨੇ ਪੜ੍ਹਾਈ ਕਰਨੀ ਹੈ, ਉਹ ਬੱਚੇ ਪੜ੍ਹਾਈ ਵੀ ਨਹੀਂ ਕਰ ਸਕਣਗੇ। ਉਹ ਭਰਾਵੋ ਕੱਪੜੇ ਪ੍ਰੈਸ ਕਰਨੇ ਆ, ਕਿੱਥੋਂ ਪ੍ਰੈਸ ਕਰੋਗੇ? ਕੱਪੜੇ ਧੋਣੇ ਆ, ਪਾਣੀ ਵਾਲੀ ਟੈਂਕੀ ਭਰਨੀ ਹੈ, ਟੂਟੀ ਆ ਗਈ ਉਹਦੀ ਮੋਟਰ ਚਲਾਉਣੀ ਹੈ, ਕਿੱਥੋਂ ਚਲਾ ਲਓਗੇ? ਗਰਮੀ ਆ ਗਈ ਏਸੀ ਚਲਾਉਣਾ ਹੈ, ਗਰਮੀ ਆ ਗਈ ਪੱਖਾ ਚਲਾਉਣਾ ਹੈ। ਉਹ ਫਿਰ ਹਾਲਾਤ ਕੀ ਬਣਨਗੇ? ਤੁਹਾਨੂੰ ਆਹ ਪੁੱਛਣਾ ਚਾਹੁੰਦੇ ਆ ਭਰਾਵੋ। ਫੇਰ ਇਹ ਬਿਜਲੀ, ਇਹ ਪਤਾ ਹੀ ਨਹੀਂ ਬਈ ਇਹਦਾ ਰੇਟ ਕੀ ਬਣਨਾ। ਕਿਉਂ? ਕਿਉਂਕਿ ਜਦੋਂ ਬਈ ਕੰਪਨੀਆਂ ਕੋਲੇ ਲਾਈਟ ਜਾਵੜੀ, ਉਹਨਾਂ ਨੇ ਪੰਜਾਹ ਰੁਪਏ, ਚਾਲੀ ਰੁਪਏ, ਤੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ, ਸੱਠ ਰੁਪਏ, ਸੱਤਰ ਰੁਪਏ, ਸੌ ਰੁਪਿਆ, ਦੋ ਸੌ ਰੁਪਿਆ, ਬਾਈ ਪਤਾ ਹੀ ਨਹੀਂ ਉਹਨਾਂ ਨੇ ਕੀ ਰੇਟ ਵੇਚਣੀ ਹੈ, ਕਿਉਂਕਿ ਉਹਨਾਂ ਨੂੰ ਪਤਾ ਲਾਈਟ ਬਿਨਾਂ ਸਰਦਾ ਨਹੀਂ। ਫਿਰ ਇਹ ਨਹੀਂ ਪਤਾ ਤੁਹਾਡਾ ਵੀਹ ਹਜ਼ਾਰ ਰੁਪਿਆ ਜੇ ਤੁਸੀਂ ਮੀਟਰ ਚ ਪਵਾ ਲਿਆ, ਵੀਹ ਹਜ਼ਾਰ ਦਾ ਤੁਹਾਡੇ ਦੋ ਦਿਨ ਨਿਕਲਣ, ਤੁਹਾਡੇ ਤਿੰਨ ਨਿਕਲਣ, ਤੁਹਾਡਾ ਇੱਕ ਨਿਕਲੇ, ਕੋਈ ਪਤਾ ਨਹੀਂ ਉਹਦਾ। ਹੁਣ ਤੁਸੀਂ ਆਏ ਆਪਦੇ ਦਿਲ ਤੇ ਹੱਥ ਰੱਖ ਕੇ ਦੱਸ ਦਿਓ ਵੀ ਆਹ ਹਾਲਾਤਾਂ ਦੇ ਵਿੱਚ ਹੈਗੇ ਆ। ਉਹ ਫਿਰ ਇਹ ਗੱਲ ਵੀ ਨਹੀਂ ਰਹਿਣੀ। ਉਹ ਫਿਰ ਜਿਹੜਾ ਬਿਜਲੀ ਨਾਲ ਸਿਸਟਮ ਜੁੜਿਆ ਹੋਇਆ ਹੈ, ਜੇ ਤੁਸੀਂ ਟੁੱਚ ਲਵਾਉਣ ਜਾਣਾ, ਜਿਹੜਾ ਪੰਜਾਹ ਰੁਪਈਆਂ 'ਚ ਲੱਗਦਾ ਉਹ ਦੋ ਸੌ ਰੁਪਈਏ 'ਚ ਲੱਗੂਗਾ। ਉਹ ਫਿਰ ਤੁਸੀਂ ਕੋਈ ਮਸ਼ੀਨਰੀ ਹੈ ਬਿਜਲੀ ਦੇ ਉੱਤੇ ਚੱਲਦੀ, ਉਹ ਖਰਾਬ ਹੋ ਗਈ, ਜੇ ਪੰਜ ਸੌ ਦਾ ਦੋ ਹਜ਼ਾਰ ਦਾ ਨੁਕਸਾਨ ਹੋਊਗਾ। ਕਿਉਂ ਦੇਖਦੇ ਨਹੀਂ? ਜਦੋਂ ਬੱਸਾਂ ਦਾ ਡੀਜ਼ਲ ਦਾ ਕਿਰਾ ਰੇਟ ਵੱਧ ਜਾਂਦਾ, ਫਿਰ ਬੱਸਾਂ ਦਾ ਕਿਰਾਇਆ ਨਹੀਂ ਵੱਧਦਾ, ਉਹਨਾਂ ਨੇ ਤਾਂ ਵਧਾਉਣਾ ਹੀ ਹੈ। ਫਿਰ ਬਿਜਲੀ ਨਾਲ ਜਿਹੜਾ ਸਿਸਟਮ ਜੁੜਿਆ ਉਹਨੇ ਵੀ ਫੜਨੀ ਹੈ ਤੇਜ਼ੀ। ਫਿਰ ਤੁਹਾਡੇ ਹਾਲਾਤ ਹੈ ਲੋਕੋ, ਕੋਈ ਕਿੱਡਾ ਵੀ ਧਨਾਢ ਕਿਉਂ ਨਾ ਹੋਵੇ, ਬਿਲਕੁਲ ਨਹੀਂ ਬਿੱਲ ਅਦਾ ਕੀਤਾ ਜਾਣਾ, ਬਿਲਕੁਲ ਨਹੀਂ ਪੈਸੇ ਪਵਾਏ ਜਾਣੇ। ਇਹ ਹਮਲਾ ਇੱਥੇ ਨਹੀਂ ਹੈ, ਇਹ ਹਮਲਾ ਤੁਹਾਨੂੰ ਆਹਦੇ ਆ ਚਿੱਪ ਵਾਲੇ ਮੀਟਰਾਂ ਦਾ ਆਪਾਂ ਵੱਡੀ ਪੱਧਰ ਤੇ ਰਲ ਮਿਲ ਕੇ ਵਿਰੋਧ ਕਰਨਾ ਹੈ। ਕੋਈ ਵੀ ਮਾਈ ਦਾ ਲਾਲ ਇੱਥੇ ਐਮਐਲਏ ਆ ਜਾਂਦਾ, ਤਿੰਨ ਸੌ ਬੰਦਾ ਇਕੱਠਾ ਹੋ ਜਾਂਦੇ ਅਸੀਂ। ਓਏ ਆਹ ਤਾਂ ਸਾਡੇ ਬੱਚਿਆਂ ਦਾ ਰੁਜ਼ਗਾਰ ਹੈ। ਓਏ ਕੱਲ ਨੂੰ ਸਾਡੇ ਬੱਚੇ ਪੁੱਛਣਗੇ, ਓਏ ਬਾਪੂ ਜਿੱਦੇ ਚਿੱਪ ਵਾਲਾ ਮੀਟਰ ਲੱਗਦਾ ਸੀ ਤੁਸੀਂ ਕਿੱਥੇ ਗਏ ਸੀ, ਕਿਹੜੇ ਖੂਹ 'ਚ ਡਿੱਗੇ ਸੀ, ਉਹ ਤੇ ਇਹਦਾ ਵਿਰੋਧ ਕਿਉਂ ਨਹੀਂ ਕੀਤਾ? ਤੇ ਬਈ ਐਮਐਲਏ ਕੋਈ ਨਹੀਂ ਆਂਹਦਾ, ਮੰਤਰੀ ਵੀ ਆਹ ਚਿੱਪ ਵਾਲੇ ਮੀਟਰ ਮੈਂ ਨਹੀਂ ਲੱਗਣ ਦਿੰਦਾ, ਵੀ ਵੀਰੋ ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਂ ਮੂਹਰੇ ਜਾ ਕੇ ਬੈਠੂੰਗਾ, ਮੈਂ ਮੂਹਰੇ ਜਾ ਕੇ ਵਿਰੋਧ ਕਰੂੰਗਾ। ਕੋਈ ਨਹੀਂ ਕਹੂਗਾ, ਨਾ ਮੁੱਖ ਮੰਤਰੀ, ਨਾ ਮੰਤਰੀ, ਨਾ ਸੰਤਰੀ, ਨਾ ਐਮਐਲਏ, ਨਾ ਸ਼ੈਲੇ, ਕੋਈ ਨਹੀਂ ਕਹੂਗਾ ਵੀ ਮੈਂ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਦਾ, ਕਿਉਂਕਿ ਉਹ ਸਰਕਾਰਾਂ ਕਾਰਪੋਰੇਟ ਪੱਖੀ ਨੇ। ਉਹੀ ਭਗਵੰਤ ਮਾਨ ਤਿੰਨ ਲੱਖ ਮੀਟਰ ਲੈ ਕੇ ਆਇਆ, ਜਿਹੜਾ ਸ਼ਾਹ ਨਾਲ ਵਾਅਦਾ ਕਰਕੇ ਆਇਆ ਵੀ ਮੈਂ ਪੰਜਾਬ ਦੇ ਵਿੱਚ ਮੈਂ ਮੀਟਰ ਲਾਉਂਗਾ, ਮੈਂ ਇਹਨੂੰ ਲਾਗੂ ਕਰੂੰਗਾ ਬਿਜਲੀ ਐਕਟ ਵੀਹ ਸੌ ਪੱਚੀ ਨੂੰ, ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਭਗਵੰਤ ਮਾਨ ਨਾਅਰੇ ਮਾਰਦਾ ਸੀ, ਕਿਸਾਨ ਮਜ਼ਦੂਰਾਂ ਦਾ ਨਾਅਰਾ ਮਾਰਦਾ ਸੀ, ਕਿਰਤੀ ਲੋਕਾਂ ਦੇ ਹੱਕ 'ਚ ਆਵਾਜ਼ ਚੱਕਦਾ ਸੀ, ਅੱਜ ਉਹ ਤੇਜ਼ੀ ਨਾਲ ਕਾਰਪੋਰੇਟਾਂ ਨੂੰ ਤੁਹਾਡੇ ਪੈਰਾਂ 'ਚ ਲਿਆ ਰਿਹਾ ਹੈ। ਉਦੋਂ ਅਗਲੀ ਗੱਲ ਆ ਨਰੇਗਾ ਦਾ, ਜਿਹੜਾ ਮਨਰੇਗਾ ਦਾ ਕੰਮ ਮਿਲਦਾ ਸੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਹੈ। ਭਗਵਾਨ ਰਾਮ ਜੀ ਦੇ ਨਾਂ ਤੇ ਨਾਂ ਬਦਲ ਕੇ ਉਹ ਰੁਜ਼ਗਾਰ ਦੇ ਦਿਓ, ਰੁਜ਼ਗਾਰ ਖੋਹ ਲਓ। ਭਗਵਾਨ ਦੇ ਨਾਂ ਤੇ ਤੁਸੀਂ ਰੁਜ਼ਗਾਰ ਖੋਹ ਰਹੇ ਹੋ, ਰਾਮ ਜੀ ਦੇ ਨਾਂ ਤੇ ਰੁਜ਼ਗਾਰ ਖੋਹ ਰਹੇ ਹੋ, ਲੋਕਾਂ ਨੂੰ ਧਰਮਾਂ ਦੇ ਨਾਂ ਤੇ ਤੁਸੀਂ ਵੰਡ ਰਹੇ ਹੋ। ਇਹੀ ਕੀਤਾ ਪਿੰਡਾਂ ਦੇ ਵਿੱਚ, ਵੋਟਾਂ ਨੇ ਭਾਈ ਦੀ ਭਾਈ ਦੀ ਦਾੜ੍ਹੀ ਫੜੀ ਹੈ, ਭਾਈ ਨੇ ਭਾਈ ਦੀ ਪੱਗ ਲਾਹੀ ਹੈ, ਪਿੰਡ ਦੇ ਵਿੱਚ ਆਂਢੀ ਤੇ ਗਵਾਂਢੀ ਨੂੰ ਲੜਾਇਆ। ਇਸੇ ਤਰ੍ਹਾਂ ਰਾਮ ਜੀ ਦਾ ਨਾਅਰਾ ਲੈ ਕੇ ਤੁਸੀਂ ਮਜ਼ਦੂਰਾਂ ਤੋਂ ਠਿੱਬੀ ਲਾ ਰਹੇ ਹੋ। ਛੋਟਾ ਕਿਸਾਨ ਮਜ਼ਦੂਰ ਜੋ ਮਨਰੇਗਾ ਦੇ ਵਿੱਚ ਕੰਮ ਕਰਦੇ ਸੀ, ਪੈਂਤੀ ਤੋਂ ਚਾਲੀ ਦਿਨਾਂ ਦਾ ਕੰਮ ਮਿਲਦਾ ਸੀ ਸਾਲ ਦੇ ਵਿੱਚ, ਸੌ ਦਿਨ ਦੇ ਵਿੱਚੋਂ ਆਂਹਦੇ ਅਸੀਂ ਇੱਕ ਸੌ ਪੱਚੀ ਦਿਨ ਦਾ ਕਰਤਾ। ਜੇ ਮੰਨ ਲਓ ਪੰਜ ਸੌ ਰੁਪਿਆ ਦਿਹਾੜੀ ਹੈ, ਉਹਨੂੰ ਘਟਾ ਕੇ ਤਿੰਨ ਸੌ ਕਰ ਦਿਓਗੇ। ਕੰਮ ਕਹਿਤਾ ਦਸ ਤੋਂ ਪੰਦਰਾਂ ਘੰਟੇ ਕਰਤਾ, ਕੀ ਫਾਇਦਾ ਹੋਇਆ ਬਈ? ਹੁਣ ਸੈਂਟਰ ਤੇ ਪੰਜਾਬ ਦੀਆਂ ਸਰਕਾਰਾਂ ਦੇ ਵਿੱਚ ਪੀਸਣਾ ਕਿਹਨੂੰ ਹੈ? ਆਹ ਲੋਕਾਂ ਨੂੰ। ਜਿਹੜੀ ਸਰਕਾਰ ਦਸ ਪੈਸੇ ਨਹੀਂ ਅਦਾ ਕਰ ਸਕਦੀ ਸੀ, ਅੱਜ ਉਹਨੂੰ ਕਿਹਾ ਜਾ ਰਿਹਾ ਚਾਲੀ ਪੈਸੇ ਅਦਾ ਕਰੂ, ਸੈਂਟਰ ਸੱਠ ਪੈਸੇ ਅਦਾ ਕਰੂ। ਉਹ ਭਗਵੰਤ ਮਾਨ ਦੀ ਸਰਕਾਰ ਤਾਂ ਲੋਕਾਂ ਦੇ ਖੀਸਿਆਂ ਦੇ ਵਿੱਚੋਂ ਸੌ ਸੌ ਰੁਪਿਆ ਕੱਢਦੀ ਫਿਰਦੀ ਹੈ। ਤੁਸੀਂ ਆਂਹਦੇ ਹੋ ਵੀ ਇਹ ਚਾਲੀ ਪੈਸੇ ਅਦਾ ਕਰੂ, ਸਾਢੇ ਚਾਰ ਲੱਖ ਕਰੋੜ ਦਾ ਪੰਜਾਬ ਕਰਜ਼ਾਈ ਹੋ ਗਿਆ। ਤੁਸੀਂ ਆਂਹਦੇ ਹੋ ਸਟੇਟਾਂ ਦੀਆਂ ਸਰਕਾਰਾਂ ਤੇ ਪੰਜਾਬ ਦੀ ਸਰਕਾਰ ਚਾਲੀ ਪੈਸੇ ਅਦਾ ਕਰੂ, ਉਹਦੇ ਵਿੱਚ ਨੁਕਸਾਨ ਕਿਹਦਾ? ਲੋਕਾਂ ਦਾ। ਪੰਜਾਬ ਨੇ ਕਹਿਣਾ ਹੈ ਸੈਂਟਰ ਨਹੀਂ ਦੇ ਰਿਹਾ, ਸੈਂਟਰ ਨੇ ਕਹਿਣਾ ਚਾਲੀ ਪੈਸੇ ਪੰਜਾਬ ਦੀ ਸਰਕਾਰ ਨਹੀਂ ਪਾ ਰਹੀ। ਉਹਦੇ ਚ ਨੁਕਸਾਨ ਕਿਹਦਾ ਹੈ? ਸੋਡਾ ਵੀਰੋ, ਸੋਡਾ। ਜਿਹੜੇ ਲੋਕ ਨੇ ਲੇਬਰ ਵਾਲੇ ਨੇ ਆਪਦੇ ਹੱਕਾਂ ਲਈ ਤੁਸੀਂ ਆਪਦੀ ਆਵਾਜ਼ ਨਹੀਂ ਚੱਕ ਸਕਦੇ, ਮਤੇ ਲੈ ਕੇ ਆਏ ਨੇ। ਜੇ ਤੁਸੀਂ ਆਪਦੇ ਹੱਕ ਤੇ ਸੱਚ ਦੀ ਆਵਾਜ਼ ਚੱਕੋਗੇ, ਤੁਹਾਡਾ ਗਲ 'ਚ ਗੂਠਾ ਦਿੱਤਾ ਜਾ ਰਿਹਾ ਹੈ। ਉਹ ਕਾਨੂੰਨ ਲੈ ਕੇ ਆਏ ਹੈ ਵੀ ਜੇ ਚਾਰ ਬੰਦੇ ਵਿਰੋਧ ਕਰੋਗੇ, ਆਪਦੇ ਹੱਕ ਤੇ ਸੱਚ ਦੀ ਗੱਲ ਕਰੋਗੇ, ਤੁਹਾਡੇ ਤੇ ਮੁਕੱਦਮੇ ਦਰਜ ਹੋਣਗੇ। ਤੁਸੀਂ ਧਰਨਾ ਨਹੀਂ ਲਾ ਸਕਦੇ, ਤੁਸੀਂ ਵਿਰੋਧ ਨਹੀਂ ਕਰ ਸਕਦੇ, ਤੁਹਾਡੇ ਤੇ ਪਰਚੇ ਦਰਜ ਕਰਾਂਗੇ, ਤੁਹਾਡੀ ਆਵਾਜ਼ ਨੂੰ ਨੱਪਾਂਗੇ, ਦੱਬਾਂਗੇ, ਗਲ 'ਚ ਗੂਠਾ ਦੇਵਾਂਗੇ। ਇਹ ਕਾਨੂੰਨ ਵੀ ਲੈ ਕੇ ਆ ਰਹੇ ਨੇ। ਆ ਸੁਣ ਲਓ, ਸਾਡੇ ਕਿਸਾਨ ਭਰਾ ਖੜੇ ਨੇ, ਆਵਾਜ਼ ਜਾਂਦੀ ਹੋਊਗੀ। ਅੱਗੇ ਤੁਹਾਡੇ ਘਰਾਂ ਦੇ ਵਿੱਚ ਬੀ ਹੁੰਦਾ ਸੀ, ਤੇਈ ਉਨੱਤੀ ਕਣਕ ਹੁੰਦੀ ਸੀ। ਆਪਾਂ ਘਰੋਂ ਬੀ ਪਾ ਕੇ ਆਪਦੇ ਹੱਥੀਂ, ਉਹਨੂੰ ਪਤਾ ਹੁੰਦਾ ਸੀ ਆਪਾਂ ਇਹਨੂੰ ਗਰਾਇਆ ਹੋਇਆ ਹੈ, ਇਹਨੂੰ ਉਗਾਇਆ ਹੋਇਆ ਹੈ, ਆਪਾਂ ਨੂੰ ਪਤਾ ਹੈ ਸਾਡਾ ਆਪਦਾ ਬੀ ਹੈ। ਹੁਣ ਤੁਸੀਂ ਨਹੀਂ ਬੀਜੋਗੇ, ਨਹੀਂ ਬੀਜੋਗੇ। ਇਹ ਕਾਨੂੰਨ ਲੈ ਕੇ ਆਏ ਹੈ। ਜਾਓ ਅੰਬਾਨੀਆਂ ਦੇ ਬਾਰ ਚ, ਜਾਓ ਅਡਾਨੀਆਂ ਦੇ ਬਾਰ ਚ, ਜਾਓ ਟਾਟੇ ਬਿਰਲਿਆਂ ਦੇ ਬਾਰ ਚ, ਉੱਥੋਂ ਲੈ ਕੇ ਆਓ। ਤੁਸੀਂ ਆਪਦਾ ਬੀ ਨਹੀਂ ਬੀਜ ਸਕਦੇ ਆਪਦੇ ਖੇਤਾਂ ਦੇ ਵਿੱਚ, ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਊਗੀ, ਤੁਹਾਡੀ ਫਸਲ ਨੂੰ ਨਹੀਂ ਚੱਕਿਆ ਜਾਊਗਾ। ਤੁਸੀਂ ਆਪਦਾ ਬੀਜ ਪੈਦਾ ਕਰਕੇ ਨਹੀਂ ਬੀਜ ਸਕਦੇ। ਔਰ ਦੇਖੋ ਲੋਕੋ, ਜਿਹੜੇ ਕਿਸਾਨਾਂ ਨੇ ਦੇਸ਼ ਦੀ ਭੁੱਖਮਰੀ ਦੂਰ ਕੀਤੀ ਹੈ, ਜਿਹੜੇ ਕਿਸਾਨ ਨੇ ਦਸ ਕਿਲੋ ਬੀਜ ਕਿੱਲੇ 'ਚ ਪਾ ਕੇ ਸੱਤਰ ਮਣ ਝੜ ਝੜ ਲਾਤੀ, ਜਿਹੜੇ ਕਿਸਾਨ ਨੇ ਪੰਜ ਕਿਲੋ ਝੋਨਾ ਕਿੱਲੇ 'ਚ ਪਾ ਕੇ ਸੱਤਰ ਮਣ ਝੜ ਲਾਤਾ, ਓਏ ਭਰਾਵਾ, ਉਹਨੂੰ ਆਰਿਆ ਤੇਰਾ ਬੀਜ ਨਹੀਂ ਚੱਲੂਗਾ, ਮੁਕੇਸ਼ ਅੰਬਾਨੀ ਦਾ ਬੀਜ ਚੱਲੂਗਾ, ਅਡਾਨੀ ਦਾ ਵੀ ਚੱਲੂਗਾ, ਤੇਰਾ ਬੀਜ ਨਹੀਂ ਚੱਲੂਗਾ। ਆਹ ਕਾਨੂੰਨ ਲੈ ਕੇ ਆ ਰਹੇ ਨੇ। ਹੁਣ ਸਾਨੂੰ ਕਬੂਲ ਹੈ, ਖੂਨ ਵਾਲਿਓ, ਸਭ ਸ਼ਰਤਾਂ ਕਬੂਲ ਹੈ। ਚਿੱਪਾਂ ਵਾਲੇ ਮੀਟਰ ਲੱਗ ਜਾਣਗੇ, ਆਹ ਮਤੇ ਪੈ ਜਾਣਗੇ, ਇਕੱਠੇ ਹੋਣਾ ਭਰਾਵੋ, ਤੁਹਾਡੇ ਤੇ ਡਿਪੈਂਡ ਹੈ। ਆ ਛੇ ਤਰੀਕ ਨੂੰ ਆ ਮਜ਼ਦੂਰਾਂ ਦਾ ਵੱਡਾ ਇਕੱਠ ਹੈ ਡੀਸੀ ਦਫ਼ਤਰਾਂ ਮੂਹਰੇ। ਸੋਲਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦਾ ਇਕੱਠ ਹੈ। ਇਹਨਾਂ ਦੇ ਵਿਰੋਧ ਦੇ ਵਿੱਚ ਆਪਦੇ ਆਪਦੇ ਸਾਧਨਾਂ ਤੇ ਆ ਜਾਓ, ਇੱਥੇ ਜਥੇਬੰਦੀਆਂ ਨੂੰ ਮਜ਼ਬੂਤ ਕਰ ਲਓ, ਝੰਡੇ ਦੇ ਵਿੱਚ ਡੰਡਾ ਪਾ ਲਓ। ਜੇ ਭਰਾਵੋ ਇਕੱਠੇ ਹੋਣਾ, ਨਹੀਂ ਹਾਲਾਤ ਬੜੇ ਮਾੜੇ ਆ ਗਏ ਆ। ਇੱਕ ਗੱਲ ਧਿਆਨ ਨਾਲ ਸੁਣ ਲਿਓ, ਆਹ ਕਿਰਤੀ ਝੰਡਾ ਹੈ, ਇਹਨੇ ਸਾਡੀ ਗੱਡੀ ਤੇ ਲੱਗਿਆ ਹੋਵੇ, ਟੋਲ ਪਲਾਜ਼ੇ ਉੱਤੋਂ ਦੀ ਜਾਂਦੇ ਆ, ਕੋਈ ਪਰਚੀ ਨਹੀਂ ਕੱਟਦਾ। ਜਦੋਂ ਕੋਈ ਚਲਾਨ ਕੱਟਣ ਵਾਲੇ ਖੜੇ ਹੁੰਦੇ ਆ, ਝੰਡਾ ਲੱਗਿਆ ਹੋਵੇ, ਕੋਈ ਚਲਾਨ ਨਹੀਂ ਛੇਤੀ ਕੱਟਦਾ। ਵੀਰੋ, ਫਿਰ ਲੋਕਾਂ ਦੀ ਤਾਕਤ ਵੱਡੀ ਹੋਈ ਕਿ ਆ ਜਿਹੜੇ ਆਉਂਦੇ ਨੇ ਇਹ ਵੱਡੇ ਹੋਏ, ਜਿੰਨਾ ਮਗਰ ਅਸੀਂ ਪਚੱਤਰ ਸਾਲ ਦੇ ਤੁਰੇ ਫਿਰਦੇ ਆ। ਸਾਨੂੰ ਇਹ ਪੁੱਛਦੇ ਆ ਤਾਂ ਸਾਡੇ ਹੱਕਾਂ ਤੇ ਡਾਕਾ ਮਾਰ ਰਹੇ ਨੇ, ਕਾਰਪੋਰੇਟਾਂ ਨੂੰ ਘਰੇ ਵਾੜ ਰਹੇ ਨੇ, ਸਾਡੇ ਰੁਜ਼ਗਾਰ ਖੋਹ ਰਹੇ ਨੇ, ਸਾਡੇ ਅਦਾਰਿਆਂ ਤੇ ਡਾਕਾ ਮਾਰ ਰਹੇ ਨੇ। ਫਿਰ ਅਸੀਂ ਇਹਨਾਂ ਨਾਲ ਜੁੜਨਾ ਕਿ ਇਕੱਠ ਲੋਹੇ ਦੀ ਲੱਠ, ਜਿਹਨੂੰ ਕਹੀਏ ਸਿਰ ਵਿੱਚ ਵੱਜੇ ਦੁਸ਼ਮਣ ਦੇ। ਜਦੋਂ ਇਕੱਠ ਲੋਹੇ ਦੀ ਲੱਠ, ਕਿਸਾਨ, ਮਜ਼ਦੂਰ ਤੇ ਕਿਰਤੀ ਲੋਕਾਂ ਦੇ ਸਿਰ ਜੁੜ ਜਾਂਦੇ ਨੇ।
ਉਹ ਫਿਰ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਆ। ਆਹ ਗਲੀ ਦੇ ਵਿੱਚ ਛੇ ਘਰ ਐ, ਗਿਣ ਲਓ ਭਾਵੇਂ ਉੱਥੋਂ, ਇਹ ਛੇ ਘਰ ਏਕਾ ਕਰ ਲੈਣ, ਆਹ ਸੜਕ ਦੇ ਉੱਤੋਂ ਇਹ ਬੰਦਾ ਗਲੀ ਦੇ ਵਿੱਚ ਨਹੀਂ ਜਾ ਸਕਦਾ, ਮੰਨਦੇ ਹੋ? ਕਿਉਂਕਿ ਇੰਨਾ ਏਕਾ ਗਲਤ ਬੰਦਾ ਨਹੀਂ ਜਾ ਸਕਦਾ। ਛੇ ਘਰਾਂ ਦਾ ਏਕਾ ਹੈ, ਪੂਰਾ ਖੂਨਣ ਖੁਰਦ ਏਕਾ ਕਰ ਲੈ ਬਾਈ ਜੀ, ਫਿਰਨੀ ਤੋਂ ਤੁਹਾਡੇ ਬੰਦਾ ਨਹੀਂ ਟੱਪ ਸਕਦਾ। ਪੂਰਾ ਇੱਕ ਬਲਾਕ ਏਕਾ ਕਰ ਲੈ, ਪੂਰਾ ਇੱਕ ਜ਼ਿਲ੍ਹਾ ਏਕਾ ਕਰ ਲੈ। ਇਹ ਦਿਖਾਇਆ ਹੋਇਆ ਹੈ ਦਿੱਲੀ ਘੋਲ ਦੇ ਵਿੱਚ ਜੇ ਸਾਡੇ ਸਿਰ ਜੁੜੇ ਸੀ, ਹਕੂਮਤ ਨੂੰ ਹਰਾ ਕੇ ਆਏ ਆ, ਅੰਬਾਨੀਆਂ ਅਡਾਨੀਆਂ ਨੂੰ, ਮੋਦੀ ਨੂੰ ਖੇਤਾਂ ਦੇ ਵਿੱਚੋਂ ਮੋੜਿਆ। ਉਹ ਇਨਸਾਨ ਦਾ ਅੰਦੋਲਨ ਸੀ, ਉਹ ਰੋਟੀ ਦਾ ਅੰਦੋਲਨ ਸੀ। ਭਰਾਵੋ, ਸੁਪਰੀਮ ਕੋਰਟ ਦੀ ਸਜ਼ਾ ਮਾਫ ਕਰਾਈ ਆ ਮਨਜੀਤ ਧਨੇਰ ਦੀ, ਕੋਈ ਗੱਲ ਨਹੀਂ। ਆ ਬਾਈ ਤੁਹਾਨੂੰ ਦੱਸਦੇ ਆ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਪਰੀਮ ਕੋਰਟ ਦੀ ਸਜ਼ਾ ਮਾਫ ਕਰਾ ਕੇ ਮਨਜੀਤ ਧਨੇਰ ਨੂੰ ਪੰਤਾਲੀਵੇਂ ਦਿਨ ਰਿਹਾ ਕਰਾਇਆ ਲੋਕਾਂ ਨੇ, ਕਿਰਤੀ ਲੋਕਾਂ ਨੇ, ਕਿਸਾਨਾਂ ਮਜ਼ਦੂਰਾਂ ਨੇ। ਇਹ ਲੋਕਾਂ ਦੀ ਤਾਕਤ ਹੈ। ਹੁਣ ਤੁਹਾਨੂੰ ਬੇਨਤੀ ਕਰਦੇ ਆ, ਆਸ ਕਰਦੇ ਆ, ਖੜੇ ਆ ਰਾਜੇ ਵਰਗੇ ਇੱਥੇ। ਭਰਾਵੋ, ਸਿਰ ਜੋੜ ਲਓ, ਆ ਛੋਟੀਆਂ ਮੋਟੀਆਂ ਗੱਲਾਂ ਛੱਡ ਦਿਓ। ਸਾਡੇ ਤੇ ਸਿਰ 'ਚ ਵੱਜ ਰਹੇ ਆ ਕਾਰਪੋਰੇਟ। ਹੁਣ ਅਸੀਂ ਚਿੱਪਾਂ ਵਾਲੇ ਮੀਟਰਾਂ ਦਾ ਭਾਈ ਵਿਰੋਧ ਕਰਨਾ ਹੈ, ਇਹਨਾਂ ਨੂੰ ਨਹੀਂ ਲੱਗਣ ਦੇਣਾ। ਇਹ ਮੀਟਰ ਤਾਂ ਜਦੋਂ ਬਕਸੇ ਦੇ ਵਿੱਚੋਂ ਪੱਟ ਦਈਏ ਤਾਂ ਵੀ ਚੱਲਦੇ ਨੇ, ਤੇ ਕੱਲ ਨੂੰ ਜੇ ਕਿਸੇ ਦੇ ਲੱਗੇ ਆ, ਆਉਣ ਵਾਲੇ ਸਮੇਂ 'ਚ ਜੇ ਵਿਰੋਧ ਕਰੋਗੇ, ਇਕੱਠੇ ਹੋਵੋਗੇ, ਇਹ ਵੀ ਪਟਾ ਲਾਂਗੇ, ਪਟਾ ਲਾਂਗੇ ਇਹ ਵੀ। ਤੇ ਜੇ ਲਵਾਈ ਜਾਓਗੇ, ਲਵਾਈ ਜਾਓਗੇ, ਅੰਦਰ ਵੜ ਜਾਓਗੇ, ਆਵਾਜ਼ ਨਾ ਚੱਕੋਗੇ, ਇਕੱਠੇ ਨਾ ਹੋਵੋਗੇ, ਫੇਰ ਬਾਈ ਦੁਸ਼ਮਣ ਕਾਮਯਾਬ ਹੋ ਸਕਦਾ ਹੈ। ਪਰ ਆਸ ਕਰਦੇ ਆ ਤੁਸੀਂ ਸਿਰ ਨਾਲ ਸਿਰ ਜੋੜ ਕੇ ਇਹ ਹਕੂਮਤ ਹਕੂਮਤਾਂ ਨੂੰ ਆਪਾਂ ਜਵਾਬ ਦੇਵਾਂਗੇ। ਅਸੀਂ ਤਾਂ ਉਹਨਾਂ ਦੇ ਵਾਰਸ ਹਾਂ ਜਿਹੜੇ ਸੱਤ ਸਾਲ ਤੇ ਨੌਂ ਸਾਲ ਦੀਆਂ ਜਿੰਦਾਂ ਨੀਹਾਂ ਦੇ ਵਿੱਚ ਚਿਣਤੀਆਂ, ਜਿਨ੍ਹਾਂ ਨੇ ਪਰਿਵਾਰ ਵਾਰ ਤੇ ਜਿਹੜੇ ਦਿਨ ਚੱਲ ਰਹੇ ਆ, ਸੰਘਰਸ਼ੀ ਯੋਧੇ ਹੋ ਤੁਸੀਂ ਪੰਜਾਬ ਦੀ ਧਰਤੀ ਤੇ। ਇਸ ਕਰਕੇ ਇਹ ਮੋੜਾ ਵੀ ਪੁੱਠਾ ਮੋੜਾਂਗੇ। ਤੁਹਾਡਾ ਧੰਨਵਾਦ।